ਜਿਹੜੇ ਪ੍ਰਵਾਸੀ ਇੱਥੋਂ ਚਲੇ ਜਾਣਗੇ ਤਾਂ ਪੰਜਾਬ ਦੀ ਇੰਡਸਟਰੀ ਬੰਦ ਹੋ ਜਾਏਗੀ। ਇਹ ਕਨਫਰਮ ਹੈ, ਕਿਉਂਕਿ ਅਸੀਂ ਇਹ ਚੀਜ਼ ਜਿਹੜੀ ਚੀਜ਼ ਹੈ, ਇਹਦਾ ਐਕਸਪੈਰੀਮੈਂਟ ਅਸੀਂ ਕੋਵਿਡ ਦੇ ਵਿੱਚ ਕਰ ਚੁੱਕੇ ਹਾਂ। ਉਹ ਆਪਣੀ ਜੇਬ ਦੇ ਵਿੱਚੋਂ ਫ੍ਰੀ ਟ੍ਰੇਨਾਂ ਤੇ ਫ੍ਰੀ ਬੱਸਾਂ ਚਲਾ ਚਲਾ ਕੇ ਤੇ ਉਹਨਾਂ ਨੂੰ ਆਫਰਾਂ ਦੇ ਕੇ ਸਾਨੂੰ ਇੱਥੇ ਲਿਆਉਣਾ ਪਿਆ ਸੀ ਕਿ ਅਸੀਂ ਦੁੱਗਣੀ ਤਨਖਾਹ ਦੇ ਦਾਂਗੇ, ਤੁਸੀਂ ਵਾਪਸ ਆਓ। ਔਰ ਉਹ ਹਾਲਾਤ ਜਿਹੜੇ ਨੇ, ਉਹ ਇੰਨੇ ਕੁ ਘਾਤਕ ਸੀ ਕਿ ਪੰਜਾਬ ਦੀਆਂ ਜਿਹੜੀਆਂ ਹਜ਼ਾਰਾਂ ਇੰਡਸਟਰੀਆਂ ਸੀ, ਉਹ ਬੰਦ ਹੋ ਗਈਆਂ ਉਸ ਦੌਰਾਨ। ਦੇਖੋ, ਗੱਲ ਇਹ ਹੈ ਕਿ ਵੀਰ ਜੀ, ਦਿੱਕਤ ਇਹ ਹੈ ਕਿ ਜਿਹੜੀ ਇੰਡਸਟਰੀ ਪੰਜਾਬ ਦੀ 1965 ਤੋਂ ਜਦੋਂ ਤਰੱਕੀ ਕਰਨ ਲੱਗੀ ਤਾਂ ਉਦੋਂ ਹੀ ਪ੍ਰਵਾਸੀ ਇੱਥੇ ਆਉਣ ਲੱਗੇ। ਪ੍ਰਵਾਸੀ ਕੋਈ ਪੰਜਾਬ ਵਾਸਤੇ ਨਵੇਂ ਨਹੀਂ ਹੈ ਔਰ ਪੰਜਾਬ ਨੂੰ ਬਣਾਉਣ ਦੇ ਵਿੱਚ ਜਿੰਨਾ ਪੰਜਾਬੀਆਂ ਦਾ ਯੋਗਦਾਨ ਹੈ, ਉਨੇ ਪ੍ਰਵਾਸੀਆਂ ਦਾ ਯੋਗਦਾਨ ਹੈ। ਅੱਜ ਇੰਡਸਟਰੀ ਸੈਕਟਰ ਲਗਾ ਲਓ, ਅੱਜ ਤੁਸੀਂ ਕੰਸਟਰਕਸ਼ਨ ਸੈਕਟਰ ਲਗਾ ਲਓ, 80 ਤੋਂ 90% ਤੱਕ ਇਹਨਾਂ ਦਾ ਜਿਹੜੀ ਕੰਟਰੀਬਿਊਸ਼ਨ ਹੈਗੀ ਹੈ। ਅੱਜ ਪੰਜਾਬੀ ਜਿਹੜੇ ਪ੍ਰਵਾਸੀ ਇੱਥੋਂ ਚਲੇ ਜਾਣਗੇ ਤਾਂ ਪੰਜਾਬ ਦੀ ਇੰਡਸਟਰੀ ਬੰਦ ਹੋ ਜਾਏਗੀ। ਇਹ ਕਨਫਰਮ ਹੈ, ਕਿਉਂਕਿ ਅਸੀਂ ਇਹ ਚੀਜ਼ ਜਿਹੜੀ ਚੀਜ਼ ਹੈ, ਇਹਦਾ ਐਕਸਪੈਰੀਮੈਂਟ ਅਸੀਂ ਕੋਵਿਡ ਦੇ ਵਿੱਚ ਕਰ ਚੁੱਕੇ ਹਾਂ ਕਿ ਜਦੋਂ ਪ੍ਰਵਾਸੀ ਇੱਥੋਂ ਚਲੇ ਗਏ ਸੀ ਤੇ 7 ਮਹੀਨਿਆਂ ਵਾਸਤੇ ਫੈਕਟਰੀਆਂ ਬੰਦ ਰਹੀਆਂ ਸੀ ਔਰ ਸਰਕਾਰ ਨੂੰ ਜਿਹੜਾ ਹੈ ਉਹ ਆਪਣੀ ਜੇਬ ਦੇ ਵਿੱਚੋਂ ਫ੍ਰੀ ਟ੍ਰੇਨਾਂ ਤੇ ਫ੍ਰੀ ਬੱਸਾਂ ਚਲਾ ਚਲਾ ਕੇ ਤੇ ਉਹਨਾਂ ਨੂੰ ਆਫਰਾਂ ਦੇ ਕੇ ਸਾਨੂੰ ਇੱਥੇ ਲਿਆਉਣਾ ਪਿਆ ਸੀ ਕਿ ਅਸੀਂ ਦੁੱਗਣੀ ਤਨਖਾਹ ਦੇ ਦਾਂਗੇ, ਤੁਸੀਂ ਵਾਪਸ ਆ ਜਾਓ। ਔਰ ਉਹ ਹਾਲਾਤ ਜਿਹੜੇ ਨੇ, ਉਹ ਇੰਨੇ ਕੁ ਘਾਤਕ ਸੀ ਕਿ ਪੰਜਾਬ ਦੀਆਂ ਜਿਹੜੀਆਂ ਹਜ਼ਾਰਾਂ ਇੰਡਸਟਰੀਆਂ ਸੀ, ਉਹ ਬੰਦ ਹੋ ਗਈਆਂ ਉਸ ਦੌਰਾਨ। ਇਸ ਕਰਕੇ ਉਹ ਮਾਹੌਲ ਜਿਹੜਾ ਹੈ, ਦੁਬਾਰਾ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਠੀਕ ਹੈ, ਅਸੀਂ ਉਸ ਘਟਨਾ ਦੀ ਬੜੇ ਸਖਤੀ ਨਾਲ ਨਿਖੇਧੀ ਕਰਦੇ ਹਾਂ, ਹੁਸ਼ਿਆਰਪੁਰ ਦੀ ਜਿਹੜੀ ਹੋਈ ਹੈ। ਕ੍ਰਿਮੀਨਲ ਮਾਈਂਡ ਜਿਹੜੇ ਲੋਕ ਨੇ, ਉਹ ਇੱਕ ਪ੍ਰਵਾਸੀ ਨੇ ਜੇ ਇਦਾਂ ਦੀ ਘਿਨੌਨੀ ਹਰਕਤ ਕਰ ਦਿੱਤੀ ਤਾਂ ਜਿਹੜੇ ਬਾਕੀ ਦੇ ਪ੍ਰਵਾਸੀ ਨੇ, 18 ਲੱਖ ਪੰਜਾਬ ਦੇ ਵਿੱਚ ਲਗਭਗ ਪ੍ਰਵਾਸੀ ਹੈ, ਜਿਹਦੇ ਚੋਂ 8 ਲੱਖ ਇਕੱਲਾ ਲੁਧਿਆਣੇ ਦੇ ਵਿੱਚ ਹੈ, ਉਹਨਾਂ ਨੂੰ ਇਲਜ਼ਾਮ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਉਹ ਇੱਕ ਦੂਜੀ ਗੱਲ ਇਹ ਹੈ ਕਿ ਪ੍ਰਵਾਸੀਆਂ ਦੇ ਨਾਲ ਸਾਡਾ 50-60 ਸਾਲ ਦਾ ਐਕਸਪੀਰੀਅੰਸ ਹੈ ਕੰਮ ਕਰਨ ਦਾ ਔਰ ਬੜੀ ਸ਼ਾਂਤ ਕੌਮ ਅਸੀਂ ਇਹਨਾਂ ਨੂੰ ਮੰਨਦੇ ਹਾਂ ਕਿ ਇਸ ਕਰਕੇ ਵੀ ਉਹਨਾਂ ਨਾਲ ਕੰਮ ਕਰਨਾ ਈਜ਼ੀ ਹੈ ਕਿ ਕਦੇ ਉਹਨਾਂ ਨੇ ਕੋਈ ਪ੍ਰੋਟੈਸਟ ਨਹੀਂ ਕੀਤੇ, ਕਦੇ ਉਹ ਫੈਕਟਰੀ ਦੇ ਵਿੱਚ ਕੋਈ ਇੱਦਾਂ ਦੀ ਹਰਕਤ ਨਹੀਂ ਦਿੱਤੀ। ਬਹੁਤ ਘੱਟ ਕ੍ਰਾਈਮ ਜਿਹੜਾ ਹੈ ਇਹ ਲੋਕ ਕਰਦੇ ਨੇ ਐਜ਼ ਕੰਪੇਅਰ ਟੂ ਜਿਹੜੇ ਅਸੀਂ ਪੰਜਾਬ ਦੇ ਵਿੱਚ ਕ੍ਰਾਈਮ ਦੇਖਦੇ ਹਾਂ, ਜਿੱਦਾਂ ਡਰੱਗਸ ਦਾ ਕ੍ਰਾਈਮ ਹੈ ਜਾਂ ਬਾਕੀ ਜਿਹਨੂੰ ਆਪਾਂ ਗੈਂਗਸਟਰਵਾਦ ਦਾ ਕਹਿੰਦੇ ਹਾਂ, ਉਹਦੇ 'ਚ ਜਿਹੜੇ ਪ੍ਰਵਾਸੀ ਹੈ ਉਹ ਉਸ ਰੇਸ਼ੋ ਦੇ ਹਿਸਾਬ ਨਾਲ ਬਹੁਤ ਘੱਟ ਨੇ। ਲੇਕਿਨ ਜਿਹੜਾ ਕ੍ਰਿਮੀਨਲ ਮਾਈਂਡ ਲੋਕ ਨੇ, ਉਹ ਜੇ ਉਹ ਕੋਈ ਇੱਦਾਂ ਦੀ ਚੀਜ਼ ਕਰ ਦਿੰਦੇ ਨੇ ਤੇ ਉਹਦੀ ਸਜ਼ਾ, ਅੱਜ ਕੈਨੇਡਾ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਪੰਜਾਬੀ ਉੱਥੇ ਗੈਂਗਸਟਰ ਕੋਈ ਨਾ ਕੋਈ ਵਾਰਦਾਤ ਆਉਂਦੀ ਹੈ ਤਾਂ ਕੀ ਕੈਨੇਡਾ ਦੀ ਸਰਕਾਰ ਪੂਰੇ ਪੰਜਾਬੀਆਂ ਨੂੰ ਕੱਢ ਦੇਗੀ? ਅੱਜ ਜੇ ਸਾਊਦੀ ਅਰਬ ਦੇ ਵਿੱਚ ਉਹ ਇੱਕ ਜਿਹੜਾ ਪੰਜਾਬੀ ਸੀ, ਉਹਦੇ ਕੋਲ ਕੋਈ ਮਰਡਰ ਹੋ ਗਿਆ ਸੀ, ਕੀ ਉਹਦਾ ਸਿਲਾ ਇਹ ਹੈ ਕਿ ਸਾਰੇ ਅਰਬ ਕੰਟਰੀ 'ਚ ਉਹਨਾਂ ਨੂੰ ਕੱਢ ਦਿੱਤਾ ਜਾਵੇ? ਇਹ ਹੱਲ ਨਹੀਂ ਹੁੰਦਾ ਇਹਦਾ। ਠੀਕ ਹੈ, ਇੱਕ ਸਿਕਿਉਰਿਟੀ ਸਿਸਟਮ ਹੁੰਦਾ ਕਿ ਜਿਹੜਾ ਵੀ ਦੂਜੀ ਸਟੇਟ ਤੋਂ ਬੰਦਾ ਆਉਂਦਾ, ਉਹਦਾ ਇੱਕ ਰਿਕਾਰਡ ਜਿਹੜਾ ਹੈ ਉਹ ਨੋਟ ਕੀਤਾ ਜਾਵੇ ਕਿ ਵੀ ਠੀਕ ਹੈ, ਪੁਲਿਸ ਕੋਲ ਹੋਣਾ ਚਾਹੀਦਾ ਕਿ ਇਹ ਬੰਦਾ ਕਿਹੜੀ ਫੈਕਟਰੀ 'ਚ ਕੰਮ ਕਰ ਰਿਹਾ, ਕਿੱਥੇ ਕਰ ਰਿਹਾ, ਇੱਥੋਂ ਤੱਕ ਠੀਕ ਹੈ। ਲੇਕਿਨ ਜੇ ਆਪਾਂ ਕਹਿ ਦਈਏ ਕਿ ਪੰਚਾਇਤਾਂ ਨੂੰ ਇਹ ਅਧਿਕਾਰ ਦੇ ਦਈਏ ਕਿ ਪੰਚਾਇਤਾਂ ਆਰਡਰ ਪਾਸ ਕਰ ਦੇਣ ਕਿ ਇਹਨਾਂ ਨੂੰ ਬਾਹਰ ਕੱਢ ਦਿਓ, ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤੇ? ਫੈਡਰਲ ਸਿਸਟਮ ਹੈ। ਜਿਹੜੇ ਕਾਨੂੰਨ ਦੇ ਵਿੱਚ ਉਹ ਪੰਚਾਇਤਾਂ ਬਣੀਆਂ ਨੇ, ਉਹਨਾਂ ਨੂੰ ਤਾਂ ਕਦੇ ਕੋਈ ਅਧਿਕਾਰ ਨਹੀਂ, ਉਹਨਾਂ ਨੂੰ ਤਾਂ ਆਪਣੇ ਪਿੰਡ ਦੀ ਦੇਖਭਾਲ ਤੱਕ ਦਾ ਅਧਿਕਾਰ ਹੈ, ਉਹ ਕਿਵੇਂ ਇਹ ਆਰਡਰ ਪਾਸ ਕਰ ਦੇਣਗੇ?
ਔਰ ਇਹਦਾ ਅਸਰ ਕੀ ਹੋ ਰਿਹਾ ਕਿ ਸੋਸ਼ਲ ਮੀਡੀਆ ਬੜਾ ਐਕਟਿਵ ਹੈ। ਸੋਸ਼ਲ ਮੀਡੀਆ ਦੇ ਥਰੂ ਜਿਹੜੀਆਂ ਪੰਜਾਬ ਦੀਆਂ ਵਾਰਦਾਤਾਂ ਨੇ, ਇਹ ਯੂਪੀ ਬਿਹਾਰ ਜਾਂਦੀਆਂ ਪਈਆਂ। ਔਰ ਯੂਪੀ ਬਿਹਾਰ ਦੇ ਵਿੱਚ ਜੇ ਉੱਥੋਂ ਦੇ ਕਿਸੇ ਪਿੰਡ ਦੇ ਵਿੱਚ ਇੱਦਾਂ ਦਾ ਆਰਡਰ ਪਾਸ ਹੁੰਦਾ ਤੇ ਕਿਸੇ ਪੰਜਾਬੀ ਨੂੰ ਪਕੜ ਕੇ ਬਾਹਰ ਕੱਢ ਦੇਣ, ਤੇ ਪੰਜਾਬ ਨੂੰ ਕੀ ਮੈਸੇਜ ਆਏ? ਪੰਜਾਬ 'ਚ ਹਾਲਾਤ ਸੰਭਾਲਣੇ ਔਖੇ ਹੋ ਜਾਣਗੇ, ਕਿਉਂਕਿ ਇਹ ਚੀਜ਼ ਨੂੰ ਰੋਕਿਆ ਜਾਣਾ ਚਾਹੀਦਾ। ਇਸੇ ਕਰਕੇ ਅਸੀਂ ਮੁੱਖ ਮੰਤਰੀ ਨੂੰ ਬੇਨਤੀ ਕੀਤੀ ਹੈ ਕਿ ਅੱਜ ਪੰਜਾਬ ਦੀ ਇੰਡਸਟਰੀ ਜਿਹੜੀ ਹੈ, ਉਹ ਇਹਨਾਂ ਦੇ ਸਿਰ ਤੇ ਚੱਲਦੀ ਪਈ ਹੈ, ਪ੍ਰਵਾਸੀ ਮਜ਼ਦੂਰਾਂ ਤੇ, ਔਰ ਇਹਨਾਂ ਦੀ ਜਿਹੜੀ ਸਿਕਿਉਰਿਟੀ ਹੈ, ਬੜੀ ਜ਼ਰੂਰੀ ਹੈ। ਔਰ ਜਿਹੜੀਆਂ ਪੰਚਾਇਤਾਂ ਨੇ ਇੱਦਾਂ ਦੇ ਨਾਦਰਸ਼ਾਹੀ ਫਰਮਾਨ ਪਾਰਿਤ ਕੀਤੇ ਨੇ, ਉਹਨਾਂ ਦੇ ਖਿਲਾਫ ਜਿਹੜਾ ਉਹਨਾਂ ਨੂੰ ਭਾਰਤ ਜਿਹੜਾ ਗਵਰਨਮੈਂਟ ਨੂੰ ਐਕਸ਼ਨ ਲੈਣਾ ਚਾਹੀਦਾ, ਭੰਗ ਹੋਣੀਆਂ ਚਾਹੀਦੀਆਂ ਇਹੋ ਜਿਹੀਆਂ ਪੰਚਾਇਤਾਂ। ਔਰ ਜਿਹੜੇ ਲੋਕ ਜਿੱਦਾਂ ਰੇਹੜੀਆਂ ਪਲਟਦੇ ਪਏ ਨੇ ਜਾਂ ਕੋਈ ਧਮਕੀਆਂ ਦਿੰਦੇ ਪਏ ਨੇ ਜਾਂ ਕੋਈ ਇਸ ਚੀਜ਼ ਦੀ ਆੜ ਦੇ ਵਿੱਚ ਕੋਈ ਆਪਣਾ ਪੰਜਾਬ ਦੇ ਹਾਲਾਤ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਇਹ ਪੰਜਾਬ ਦੇ ਦੁਸ਼ਮਣ ਸ਼ੁਰੂ ਤੋਂ ਰਹੇ ਨੇ। ਪੰਜਾਬ ਨੇ ਬੜੇ ਕਾਲਾ ਦੌਰ ਦੇਖਿਆ ਔਰ ਜੇ ਹੁਣ ਪੰਜਾਬ ਦੇ ਥੋੜ੍ਹੇ ਜਿਹੇ ਹਾਲਾਤ ਸੁਧਰੇ ਆ ਤਾਂ ਸ਼ਾਇਦ ਲੱਗ ਰਿਹਾ ਕਿ ਫੇਰ ਜਿਹੜਾ ਉੱਦਾਂ ਦੀ ਚੀਜ਼ ਹੈ। ਅਸੀਂ ਤਾਂ ਇਹਦੀ ਵੀ ਜਾਂਚ ਦੀ ਮੰਗ ਕੀਤੀ ਹੈ ਕਿ ਜਿਹੜਾ ਹੁਸ਼ਿਆਰਪੁਰ ਵਾਲਾ ਇੰਸੀਡੈਂਸ ਹੈ, ਕਦੇ ਉਹ ਹਿੱਸਾ ਤਾਂ ਨਹੀਂ ਇਸ ਗੱਲ ਦਾ ਕਿ ਪੰਜਾਬ ਦੇ ਹਾਲਾਤ ਖਰਾਬ ਕਰਨ ਵਾਸਤੇ ਹੀ ਕਿਸੇ ਨੂੰ ਇਹ ਮੋਟੀਵੇਟ ਕੀਤਾ ਗਿਆ ਹੋਵੇ, ਤੂੰ ਇੱਦਾਂ ਦੀ ਹਰਕਤ ਕਰ। ਇਸ ਕਰਕੇ ਇਹਨਾਂ ਚੀਜ਼ਾਂ ਦੀ ਜਾਂਚ ਬੜੀ ਜ਼ਰੂਰੀ ਹੈ। ਉਹਦੇ ਨਾਲ ਨਾਲ ਇਸ ਚੀਜ਼ ਨੂੰ ਇੱਕ ਪੂਰੇ ਇੰਡੀਆ 'ਚ ਮੈਸੇਜ ਭੇਜਣਾ ਬੜਾ ਜ਼ਰੂਰੀ ਹੈ, ਕਿਉਂਕਿ ਪੰਜਾਬ 'ਚ ਬਣਿਆ ਹੋਇਆ 90% ਮਾਲ, ਚਾਹੇ ਉਹ ਸਾਈਕਲ ਹੈ, ਸਾਈਕਲ ਪਾਰਟ ਹੈ, ਹੌਜ਼ਰੀ ਹੈ, ਗਾਰਮੈਂਟ ਹੈ, ਉਹ ਦੂਜੀਆਂ ਸਟੇਟਾਂ 'ਚ ਵਿਕਦਾ। ਔਰ ਜੇ ਪੰਜਾਬ 'ਚ ਇੱਦਾਂ ਦੀ ਇਮੇਜ ਬਣਦੀ ਹੈ ਕਿ ਇੱਥੇ ਪ੍ਰਵਾਸੀਆਂ ਦੇ ਖਿਲਾਫ ਕੋਈ ਇੱਦਾਂ ਦੇ ਆਰਡਰ ਪਾਸ ਹੋ ਰਹੇ ਨੇ ਜਾਂ ਉਹਨਾਂ ਨੂੰ ਇੱਥੋਂ ਬੇਘਰ ਕੀਤਾ ਜਾ ਰਿਹਾ, ਤੇ ਪੂਰੇ ਇੰਡੀਆ 'ਚ ਪੰਜਾਬ ਦਾ ਵਿਰੋਧ ਜਿਹੜਾ ਸ਼ੁਰੂ ਹੋ ਜਾਊਗਾ। ਅੱਜ 50 ਲੱਖ ਜਿਹੜੇ ਪੰਜਾਬੀ ਨੇ, ਉਹ ਇੰਡੀਆ ਦੇ ਦੂਜੇ ਕੋਨਿਆਂ ਤੇ ਦੂਜੇ ਦੇਸ਼ਾਂ 'ਚ ਰਹਿੰਦੇ ਨੇ ਔਰ ਉਹਨਾਂ ਦੀ ਜਾਨ ਮਾਲ ਨੂੰ ਵੀ ਖਤਰਾ ਬਣ ਸਕਦਾ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ, ਇੱਦਾਂ ਦੀ ਚੀਜ਼ ਜਿਹੜੀ ਆ, ਉਹ ਨਹੀਂ ਹੋਣੀ ਚਾਹੀਦੀ। ਔਰ ਇਹ ਫੈਡਰਲ ਡੈਮੋਕ੍ਰੈਟਿਕ ਕੰਟਰੀ ਹੈ, ਸਭ ਨੂੰ ਅਧਿਕਾਰ ਹੈ, ਸਭ ਨੂੰ। ਅੱਜ ਪੰਜਾਬੀ ਜਿਹੜੇ ਨੇ ਸਾਡੇ ਭਰਾ, ਉਹ ਦਿੱਲੀ 'ਚ ਵੀ ਮੰਤਰੀ ਨੇ, ਰਾਜਸਥਾਨ 'ਚ ਵੀ ਮੰਤਰੀ ਹੈ, ਹਰਿਆਣੇ 'ਚ ਵੀ ਮੰਤਰੀ ਨੇ, ਬਾਕੀ ਸਟੇਟਾਂ ਦੇ ਵਿੱਚ ਵੀ ਐਮਪੀ ਐਮਐਲਏ ਬਣਦੇ ਨੇ, ਕੋਈ ਉਹਨਾਂ ਨੂੰ ਰੋਕਦਾ ਨਹੀਂ ਹੈ ਕਿ ਬਈ। ਇਸ ਕਰਕੇ ਜੇ ਕੋਈ ਇੱਥੇ ਕਾਉਂਸਲਰ ਬਣ ਜਾਂਦਾ ਹੈ ਤੇ ਇੱਦਾਂ ਦਾ ਮੈਸੇਜ ਨਹੀਂ ਜਾਣਾ ਚਾਹੀਦਾ ਕਿ ਪੰਜਾਬ ਤੇ ਕਬਜ਼ਾ ਕਰ ਲਿਆ।
ਸਰ, ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਹੋ ਸਕਦਾ ਹੈ ਪ੍ਰੀ ਪਲਾਨਡ ਹੋਵੇ, ਵੀ ਕਿਸੇ ਨੂੰ ਜਾਣ ਕੇ ਪ੍ਰਿਪੇਅਰ ਕੀਤਾ ਹੋਵੇ, ਤੁਸੀਂ ਇਸ ਤਰੀਕੇ ਦਾ ਕੰਮ ਕਰੋ ਵੀ ਇੱਦਾਂ ਪ੍ਰੋਟੈਸਟ ਅਸੀਂ ਛੇੜਾਂਗੇ, ਤਾਂ ਕੀ ਲੱਗਦਾ ਵੀ ਜਿਹੜੇ ਸ਼ਰਾਰਤੀ ਅਨਸਰ ਨੇ, ਕਿਉਂ ਇਹ ਪੰਜਾਬ ਦਾ ਮਾਹੌਲ ਮੁੜ ਉਸ ਤਰੀਕੇ ਨਾਲ ਖਰਾਬ ਕਰਨਾ ਚਾਹੁੰਦੇ ਆ ਵੀ ਜੋ ਕਤਲੇਆਮ ਜੋ 84 88 ਵੇਲੇ ਅਸੀਂ ਦੇਖਿਆ, ਜੋ ਪੰਜਾਬ ਨੇ ਹਾਲਾਤ ਉਸ ਸਮੇਂ ਦੇਖੇ ਨੇ, ਜੋ ਖੂਨ ਖਰਾਬਾ ਉਸ ਸਮੇਂ ਦੇਖਿਆ, ਚਾਹੁੰਦੇ ਨੇ ਕਿ ਫਿਰ ਉਹੀ ਹੋਵੇ? ਕਿਉਂਕਿ ਜਿਸ ਤਰੀਕੇ ਨਾਲ ਪ੍ਰਵਾਸੀ ਇੱਥੇ ਆ ਕੇ ਰਹਿ ਰਹੇ ਨੇ, ਕਾਫੀ ਸਮੇਂ ਤੋਂ ਇੱਥੇ ਵਸੇ ਹੋਏ ਨੇ, ਉਹਨਾਂ ਦੇ ਘਰ ਵੀ ਨੇ ਇੱਥੇ, ਕਾਰੋਬਾਰ ਇੱਥੇ ਨੇ, ਤਾਂ ਇੱਕ ਹਿੱਸਾ ਬਣ ਚੁੱਕੇ ਹੋਏ ਨੇ ਵੀ ਪੰਜਾਬ ਦਾ।
ਦੇਖੋ, ਗੱਲ ਇਹ ਹੈ, ਤੁਸੀਂ ਪਿੱਛੇ ਦੇਖਿਆ ਹੋਣਾ ਬੰਬ ਬਲਾਸਟ ਦੀਆਂ ਵਾਰਦਾਤਾਂ ਬਹੁਤ ਹੋਈਆਂ ਸੀ। ਇੱਕ ਜਲੰਧਰ ਦੇ ਜਿਹੜੇ ਪੂਰਵ ਮੰਤਰੀ ਸੀਗੇ ਮਨੋਰੰਜਨ ਕਾਲੀਆ ਜੀ, ਉਹਨਾਂ ਦੇ ਘਰ ਤੇ ਬੰਬ ਸੁੱਟ। ਇਸ ਕਰਕੇ ਇਹ ਅਨਸਰ ਤੇ ਪੰਜਾਬ 'ਚ ਹੈਗੇ ਨੇ। ਅੱਜ ਜਿਹੜੇ ਲੋਕ ਡਰੱਗ ਦੇ ਕਾਰੋਬਾਰ 'ਚ ਜੁੜੇ ਹੋਏ ਸੀ ਸਰਕਾਰ, ਕਿਉਂਕਿ ਗੱਲ ਇਹ ਹੈ ਕਿ ਜਦੋਂ ਪੁਲਿਸ ਇਹ ਪੁੱਠੇ ਸਿੱਧਾ ਕੰਮਾਂ ਨੂੰ ਕੰਟਰੋਲ ਕਰਨ 'ਚ ਲੱਗ ਜਾਂਦੀ ਹੈ ਤਾਂ ਉਹਦਾ ਧਿਆਨ ਬਾਕੀ ਚੀਜ਼ਾਂ ਤੋਂ ਹਟ ਜਾਂਦਾ।
ਇਸ ਕਰਕੇ ਉਹਨਾਂ ਨੂੰ ਉੱਦਾਂ ਦੇ ਮੁੱਦੇ ਚਾਹੀਦੇ ਹੁੰਦੇ ਨੇ ਜਿਹਦੇ 'ਚ ਪੂਰਾ ਪ੍ਰਸ਼ਾਸਨ ਇਨਵੋਲਵ ਹੋ ਜਾਏ ਤੇ ਉਹਨਾਂ ਨੂੰ ਮੌਕਾ ਮਿਲ ਜੇ ਉਹ ਆਪਣੇ ਡਰੱਗ ਵੇਚਣ ਦਾ ਜਾਂ ਹਥਿਆਰ ਵੇਚਣ ਦਾ ਜਾਂ ਹਾਲਾਤ ਖਰਾਬ ਕਰਨ ਦਾ। ਇਸ ਕਰਕੇ ਇਹ ਚੀਜ਼ਾਂ ਕੋਈ ਪੰਜਾਬ 'ਚ ਨਵੀਆਂ ਨਹੀਂ। ਪੰਜਾਬ ਦੇ ਵਿੱਚ ਕਈ ਸਾਲਾਂ ਤੋਂ ਤੁਸੀਂ ਦੇਖਿਆ ਹੋਣਾ, ਹਰ ਚੌਥੇ ਪੰਜਵੇਂ ਦਿਨ, 10ਵੇਂ ਦਿਨ ਕੋਈ ਨਾ ਕੋਈ ਵਾਰਦਾਤ ਆਉਂਦੀ ਹੈ, ਹਥਿਆਰ ਮਿਲਦੇ ਨੇ ਜਾਂ ਕਿਤੇ ਕੋਈ ਬੰਬ ਮਿਲ ਜਾਂਦਾ ਜਾਂ ਕੋਈ ਕਿਤੇ ਬੰਬ ਸੁੱਟ ਦਿੱਤਾ ਜਾਂਦਾ। ਇਸ ਕਰਕੇ ਕੋਈ ਇਹ ਪੰਜਾਬ 'ਚ ਨਵੀਂ ਗੱਲ ਨਹੀਂ ਹੈ। ਇਹ ਇੱਕ strategy, part of the strategy ਹੋ ਸਕਦੀ ਹੈ, ਕਿਉਂਕਿ ਵਿਦੇਸ਼ੀ ਤਾਕਤਾਂ ਜਿਹੜੀਆਂ ਕੈਨੇਡਾ, ਅਮਰੀਕਾ 'ਚ ਬੈਠੀਆਂ ਨੇ ਜਾਂ ਪਾਕਿਸਤਾਨ 'ਚ ਬੈਠੀਆਂ ਨੇ, ਉਹ ਵੀ ਨਹੀਂ ਚਾਹੁੰਦੀਆਂ ਕਿ ਪੰਜਾਬ 'ਚ ਸ਼ਾਂਤੀ ਹੋਵੇ। ਇਸ ਕਰਕੇ ਇਹਦਾ ਹਿੱਸਾ ਅਸੀਂ ਇਸ ਗੱਲ ਨੂੰ ਪੁਖਤਾ ਤੌਰ 'ਤੇ ਨਹੀਂ ਕਰਿਆ, ਲੇਕਿਨ ਇੱਕ ਜਾਂਚ ਦਾ ਵਿਸ਼ਾ ਬਣਦਾ ਹੈ ਕਿ ਕਿਤੇ ਇਹ ਚੀਜ਼ਾਂ ਦੇ ਜਿਹੜੇ ਤਾਰ ਨੇ ਇਹ ਆਪਸ 'ਚ ਜੁੜੇ ਤਾਂ ਨਹੀਂ ਹੋਏ, ਕਿ ਇੱਕ ਇੱਦਾਂ ਦੀ ਵਾਰਦਾਤ ਹੁੰਦੀ ਹੈ ਤੇ ਉਸ ਤੋਂ ਬਾਅਦ 'ਚ ਇੱਕਦਮ ਮਾਹੌਲ ਬਣਦਾ।
ਬਿਲਕੁਲ, ਸਾਰੇ ਲੋਕ ਫਰੰਟ ਤੇ ਆਉਣਾ ਸ਼ੁਰੂ ਹੋ ਜਾਂਦੇ ਨੇ ਵੀ ਸਾਡੇ ਨਾਲ ਵੀ ਹੋਇਆ ਜੀ, ਜਾਂ ਉਹ
ਇੱਕਦਮ ਮਾਹੌਲ ਬਣਦਾ। ਇਹ ਚੀਜ਼ ਨੂੰ ਰੋਕਿਆ ਜਾਣਾ ਬੜਾ ਜ਼ਰੂਰੀ ਹੈ। ਅੱਜ ਪੰਜਾਬੀਆਂ ਦੀ ਸੁਰੱਖਿਆ ਜਿਹੜੀ ਇੰਡੀਆ ਦੇ ਵਿੱਚ ਹਰ ਕੋਨੇ 'ਚ ਪੰਜਾਬੀ, ਉਹ ਬਹੁਤ ਬੜੇ ਬੜੇ ਕਾਰੋਬਾਰ ਨੇ ਉਹਨਾਂ ਦੇ। ਸਾਡੇ ਜਿਹੜੇ ਤਖਤ ਸਾਹਿਬ ਨੇ ਉਹ ਵੀ ਬਿਹਾਰ ਦੇ ਵਿੱਚ ਨੇ ਜਾਂ ਬਾਕੀ, ਉਹ ਤਾਂ ਬਹੁਤ ਬੜੀ ਗਿਣਤੀ ਦੇ ਵਿੱਚ ਪੰਜਾਬੀ ਭਰਾ ਸਾਡੇ ਰਹਿੰਦੇ ਨੇ। ਅੱਜ ਬਿਹਾਰ ਦੇ ਲੋਕਾਂ ਨੂੰ ਪੰਜਾਬ ਦੇ ਵਿੱਚੋਂ ਕੋਈ ਥੱਪੜ ਮਾਰੇਗਾ ਜਾਂ ਉਹਨਾਂ ਦੀਆਂ ਰੇਹੜੀਆਂ ਤੋੜੇਗਾ ਤੇ ਉਹਦਾ ਅਸਰ ਜਿਹੜਾ ਉਹ ਦੂਜੀ ਸਟੇਟ 'ਚ ਵੀ ਹੋਏਗਾ। ਇਸ ਕਰਕੇ ਇਹ ਸਭ ਨੂੰ ਇੱਕ ਹੱਕ ਹੈ, ਮਾਨਸ ਕੀ ਜਾਤ ਸਭ ਇੱਕ ਪਛਾਨ, ਉਹਦਾ ਅਸੀਂ ਉਹਦਾ ਦਮ ਭਰਦੇ ਰਹਿੰਦੇ ਹਾਂ। ਤੇ ਇਸ ਕਰਕੇ ਇਹ ਜਿਹੜੀ ਚੀਜ਼ ਹੈ, ਇਹ ਇੱਦਾਂ ਦੀਆਂ ਤਾਂ ਕਿਤੇ ਵੀ ਨਹੀਂ ਲਿਖਿਆ ਹੋਇਆ ਕਿ ਤੁਸੀਂ ਕੋਈ ਸਟੇਟ ਦੇ ਆਧਾਰ 'ਤੇ ਜਾਂ ਰੰਗ ਦੇ ਆਧਾਰ 'ਤੇ ਜਾਂ ਕੱਪੜਿਆਂ ਦੇ ਆਧਾਰ 'ਤੇ ਤੁਸੀਂ ਕਿਸੇ ਨਾਲ ਵਿਤਕਰਾ ਕਰੋ। ਠੀਕ ਹੈ, ਜਿਹੜੇ ਕ੍ਰਿਮੀਨਲ ਲੋਕ ਨੇ ਉਹ ਸਾਰੇ, ਅੱਜ ਪੰਜਾਬ 'ਚ 20 ਸਾਲ ਹੋ ਗਏ ਨਸ਼ਾ ਵਿਕਦਾ ਨਹੀਂ, ਉਹ ਕਿਹੜੇ ਸ਼ਰੀਫ ਲੋਕ ਵੇਚਦੇ ਪਏ? ਉਹਨਾਂ ਦੇ ਖਿਲਾਫ ਕਾਰਵਾਈ ਕਰੋ, ਉਹਨਾਂ ਨੂੰ ਕੱਢੋ ਪਿੰਡਾਂ ਦੇ ਵਿੱਚੋਂ, ਉਹਨਾਂ ਨੂੰ ਮਾਰੋ ਗੋਲੀਆਂ।
ਜੇਕਰ ਲੇਬਰ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਮੈਨਚੈਸਟਰ ਗਿਣਿਆ ਜਾਂਦਾ, ਤਾਂ ਮੈਨਚੈਸਟਰ ਇਸੇ ਕਰਕੇ ਗਿਣਿਆ ਜਾਂਦਾ ਕਿਉਂਕਿ ਇੰਡਸਟਰੀ ਸਭ ਤੋਂ ਜ਼ਿਆਦਾ ਇੱਥੇ ਹੈ। ਜੇਕਰ ਸਾਈਕਲ ਦੀ ਗੱਲ ਕਰੀਏ ਜਾਂ ਗਾਰਮੈਂਟਸ ਦੀ ਗੱਲ ਕਰ ਲਈਏ ਜਾਂ ਹੋਰ ਵੀ ਜਿੱਦਾਂ ਆਇਰਨ ਦੀ ਕੋਈ ਕਾਫੀ ਇੰਡਸਟਰੀਜ਼ ਲੁਧਿਆਣਾ ਸ਼ਹਿਰ ਦੇ ਵਿੱਚ ਹੈਗੀਆਂ। ਇਸੇ ਕਰਕੇ 8 ਲੱਖ ਜਿਹੜੀ ਤਕਰੀਬਨ ਲੇਬਰ ਹੈ, ਉਹ ਮਾਈਗ੍ਰੈਂਟਸ ਨੇ ਜਿਹੜੇ ਇੱਥੇ ਕੰਮ ਕਰਦੇ ਨੇ ਪਏ ਨੇ। ਤਾਂ ਕੀ ਲੱਗਦਾ ਵੀ ਜੇਕਰ ਇਸ ਤਰੀਕੇ ਦੀ ਮੁਹਿੰਮ ਜਿਹੜੀ ਹੈ ਲੁਧਿਆਣਾ ਦੇ ਵਿੱਚ ਆਉਂਦੀ ਹੈ ਤਾਂ ਉਹ ਕਿਸ ਤਰੀਕੇ ਨਾਲ ਜਿਹੜਾ ਸਾਰਾ ਕਾਰੋਬਾਰ ਇਫੈਕਟ ਕਰੇਗੀ?
ਦੇਖੋ, ਗੱਲ ਹੈ ਅੱਜ ਵੀ ਲੇਬਰ ਦੀ ਸ਼ਾਰਟੇਜ, ਅੱਜ 25-30% ਲੇਬਰ ਸਾਡੇ ਕੋਲ ਘੱਟ ਹੈ, ਜਿੰਨੀ ਹੋਣੀ ਚਾਹੀਦੀ ਉਹਦੇ ਨਾਲੋਂ ਘੱਟ ਹੈ। ਦੂਜੀ ਗੱਲ ਇਹ ਹੈ ਕਿ ਅੱਜ ਪ੍ਰਵਾਸੀਆਂ ਨੂੰ ਪੰਜਾਬ ਦੀ ਲੋੜ ਨਹੀਂ ਹੈ, ਪੰਜਾਬ ਨੂੰ ਪ੍ਰਵਾਸੀਆਂ ਦੀ ਲੋੜ ਹੈ, ਕਿਉਂਕਿ ਅੱਜ ਪੂਰੇ ਇੰਡੀਆ 'ਚ ਇੰਡਸਟਰੀ ਲੱਗ ਗਈ ਹੈ। ਅੱਜ ਪੰਜਾਬ ਨਾਲੋਂ ਕਈ ਗੁਣਾ ਜ਼ਿਆਦਾ ਗੁਜਰਾਤ 'ਚ ਲੱਗੀ ਹੈ, ਮਹਾਰਾਸ਼ਟਰ ਲੱਗੀ ਹੈ, ਈਵਨ ਕਿ ਬਿਹਾਰ, ਯੂਪੀ 'ਚ ਬਹੁਤ ਵੱਡੀ ਇੰਡਸਟਰੀਲਾਈਜੇਸ਼ਨ ਹੋ ਗਈ ਹੈ। ਇਸ ਕਰਕੇ ਅਸੀਂ ਉਹਨਾਂ ਦੀਆਂ ਮਿੰਨਤਾਂ ਕਰਕੇ ਉਹਨਾਂ ਨੂੰ ਪੰਜਾਬ 'ਚ ਬੁਲਾਉਂਦੇ ਹਾਂ, ਉਹ ਆਪਣੀ ਮਰਜ਼ੀ ਨਾਲ ਨਹੀਂ ਆਉਂਦੇ। ਔਰ ਜੇ ਇੱਥੋਂ ਇਹ ਚਲੇ ਜਾਂਦੇ ਨੇ ਤਾਂ ਕਿਉਂਕਿ ਜਿਹੜੇ ਲੇਬਰ ਓਰੀਐਂਟਡ ਉਦਯੋਗ ਨੇ, ਚਾਹੇ ਉਹ ਗਾਰਮੈਂਟ ਦਾ ਹੋਵੇ, ਚਾਹੇ ਉਹ ਸਾਈਕਲ ਦਾ ਹੋਵੇ, ਔਰ ਬਹੁਤ ਸਾਰੇ ਇੱਦਾਂ ਦੇ ਜਿੱਥੇ ਲੇਬਰ ਬਹੁਤ ਕੰਜ਼ਮ ਹੁੰਦੀ ਹੈ, ਬੰਦ ਹੋ ਜਾਣਗੇ ਪੰਜਾਬ ਦੇ ਵਿੱਚ। ਕਿਉਂਕਿ ਪੰਜਾਬੀ ਜਿਹੜਾ ਵਰਕਰ ਹੈ ਉਹ ਬਹੁਤ ਮਹਿੰਗਾ ਹੈ, ਕਿਉਂਕਿ ਅੱਜ ਪੰਜਾਬੀ ਜੇ ਮਸਕਟ ਜਾਂ ਓਮਾਨ ਜਾ ਕੇ ਕੰਮ ਕਰਦਾ ਹੈ ਤੇ ਇਸ ਕਰਕੇ ਕਿ ਉਹਨੂੰ ਚਾਰ ਗੁਣਾ ਜਾਂ ਤਿੰਨ ਗੁਣਾ ਉੱਥੇ ਜ਼ਿਆਦਾ ਮਜ਼ਦੂਰੀ ਮਿਲਦੀ ਹੈ। ਇਸ ਕਰਕੇ ਜੇ ਇੱਥੇ ਪੰਜਾਬ 'ਚ ਐਡੀ ਮਜ਼ਦੂਰੀ ਦੇਣੀ ਪੈਗੀ ਤਾਂ ਪੰਜਾਬ 'ਚ ਕਾਰੋਬਾਰ ਨਹੀਂ ਚੱਲ ਸਕਦੇ, ਕਿਉਂਕਿ ਦੂਜੀਆਂ ਸਟੇਟਾਂ ਨਾਲ ਸਾਨੂੰ ਕੰਪੀਟੀਸ਼ਨ ਕਰਨਾ ਪੈਣਾ। ਔਰ ਇਸ ਕਰਕੇ ਜਾਂ ਫਿਰ ਸਾਨੂੰ ਫੈਕਟਰੀਆਂ ਦੂਜੀਆਂ ਸਟੇਟਾਂ 'ਚ ਲੈ ਕੇ ਜਾਣ ਪੈਣਗੀਆਂ ਜਿੱਥੇ ਲੇਬਰ ਸਸਤੀ ਹੈ। ਇਸ ਕਰਕੇ ਸਾਡੇ ਵਾਸਤੇ ਜਿਹੜਾ ਇੰਡਸਟਰੀ ਵਾਸਤੇ ਐਗਜ਼ਿਸਟੈਂਸ ਦਾ ਸਵਾਲ ਹੈ। ਔਰ ਦੂਜੀ ਗੱਲ ਹੈ ਕਿ ਲੇਬਰ 'ਚ ਵੀ ਇੱਕ ਵਹਿਮ ਪੈਣਾ ਸ਼ੁਰੂ ਹੋ ਗਿਆ, ਉਹਨਾਂ ਦੇ ਜਿਹੜਾ ਫੋਨ ਆਉਣੇ ਸ਼ੁਰੂ ਹੋ ਗਏ ਉਹਨਾਂ ਦੇ ਘਰੋਂ ਕਿ ਜੇ ਲੱਗਦਾ ਹੈ ਕਿ ਕੋਈ ਇੱਦਾਂ ਦੇ ਹਾਲਾਤ ਖਰਾਬ ਨੇ ਤਾਂ ਤੁਸੀਂ ਆ ਜਾਓ।
ਇਸ ਕਰਕੇ ਇਸ ਤੋਂ ਪਹਿਲਾਂ ਕਿ ਕੋਈ ਹੋਰ ਬੜੀ ਵਾਰਦਾਤ ਹੋਵੇ, ਇਸ ਕਰਕੇ ਸਰਕਾਰ ਨੂੰ ਅਸੀਂ ਕਿਹਾ ਕਿ ਇਹਨੂੰ ਇੱਥੇ ਹੀ ਰੋਕ ਦੇਣਾ ਚਾਹੀਦਾ ਔਰ ਜਿਹੜੇ ਲੋਕ ਵੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਦੇ ਵਿੱਚ ਇਨਵੋਲਵ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਣੀ ਚਾਹੀਦੀ ਹੈ।
ਜੇਕਰ ਗੱਲ ਕਰੀਏ ਲੁਧਿਆਣਾ ਵੈਸਟ ਦੀ ਤਾਂ ਸੰਜੀਵ ਅਰੋੜਾ ਜੀ ਇੰਡਸਟਰੀਲਿਸਟ ਵੀ ਨੇ, ਉਹ ਆਪ ਉਹਨਾਂ ਨੂੰ ਉਸ ਚੀਜ਼ ਵੀ ਮਿਲੀ, ਉਹ ਜਿਹੜਾ ਅਦਾਰਾ ਹੁੰਦਾ, ਤਾਂ ਉਹ ਕਿਸ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਹੁਣ?
ਦੇਖੋ, ਕੱਲ੍ਹ ਉਹ ਚੰਡੀਗੜ੍ਹ ਸੀਗੇ, ਇੱਕ ਮੀਟਿੰਗ ਸੀਗੀ। ਅੱਜ ਸ਼ਾਇਦ ਸ਼ਾਮ ਨੂੰ ਅਸੀਂ ਉਹਨਾਂ ਤੋਂ ਟਾਈਮ ਲੈ ਕੇ ਉਹਨਾਂ ਨਾਲ ਮੀਟਿੰਗ ਕਰਾਂਗੇ ਔਰ ਕਿਉਂਕਿ ਬਹੁਤ ਉਹ ਇੱਕ ਸਮਝਦਾਰ ਤੇ ਅੱਛੇ ਮਿਨਿਸਟਰ ਨੇ, ਤਾਂ ਉਹਨਾਂ ਨੂੰ ਪਤਾ ਹੈ ਕਿ ਇੰਡਸਟਰੀ ਦੀ ਦਰਦ ਕੀ ਆ। ਖੁਦ ਇੱਕ ਇੰਡਸਟਰੀਲਿਸਟ ਨੇ ਔਰ ਉਹਨਾਂ ਨੂੰ ਚੰਗਾ ਭਲਾ ਪਤਾ ਕਿ ਇੰਡਸਟਰੀ ਜਿਹੜੀ ਆ ਉਹ ਜਿਹੜੀ ਮਾਈਗ੍ਰੈਂਟ ਲੇਬਰ ਤੋਂ ਬਿਨਾਂ ਨਹੀਂ ਚੱਲ ਸਕਦੀ। ਇਸ ਕਰਕੇ ਉਹ ਵੀ ਆਪਣੇ ਲੈਵਲ 'ਤੇ ਜ਼ਰੂਰ, ਕਿਉਂਕਿ ਅਸੀਂ ਵੀ ਰਿਕੁਐਸਟ ਕੀਤੀ ਹੈ ਸੀਐਮ ਸਾਹਿਬ ਨੂੰ, ਲੇਕਿਨ ਉਹ ਵੀ ਕਰਨਗੇ ਤਾਂ ਸ਼ਾਇਦ। ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਜਿਹੜੀਆਂ ਪੰਚਾਇਤਾਂ ਇੱਦਾਂ ਦੇ ਪ੍ਰਸਤਾਵ ਪਾਰਿਤ ਕੀਤੀਆਂ ਜਾਂਦੀਆਂ, ਉਹਨਾਂ ਪੰਚਾਇਤਾਂ ਨੂੰ ਖਾਰਜ ਕੀਤਾ ਜਾਵੇ ਤਾਂ ਕਿ ਬਾਕੀ ਪੰਚਾਇਤਾਂ ਨੂੰ ਵੀ ਇੱਕ ਮੈਸੇਜ ਮਿਲੇ ਕਿ ਜਿਹੜਾ ਇਸ ਤਰ੍ਹਾਂ ਦੀ ਚੀਜ਼ ਹੈ, ਗੈਰ ਕਾਨੂੰਨੀ ਚੀਜ਼ਾਂ ਨੇ, ਫੈਡਰਲ ਸਿਸਟਮ 'ਚ ਇੱਦਾਂ ਦੇ ਅਧਿਕਾਰ ਨਹੀਂ ਹੁੰਦੇ। ਕੱਲ੍ਹ ਨੂੰ ਤੁਸੀਂ ਕੋਈ ਨਾਦਰਸ਼ਾਹੀ ਫਰਮਾਨ ਹੋਰ ਪਾਸ ਕਰ ਦਿਓ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਬੰਦਾ ਹੀ ਨਹੀਂ ਵੜ ਸਕਦਾ, ਤੇ ਇੱਦਾਂ ਦੀ ਤਾਂ ਚੀਜ਼ ਕੋਈ ਹੋਣੀ ਨਹੀਂ ਚਾਹੀਦੀ ਪੰਜਾਬ ਦੇ ਵਿੱਚ ਔਰ ਇਹ ਪੰਜਾਬ ਨੂੰ ਇੱਕ ਬਦਨਾਮ ਕਰਨ ਵਾਲੀ ਜਿਹੜੀ ਹੈ ਉਹ ਕੋਸ਼ਿਸ਼ ਹੈ।